ਦੋ ਹਜ਼ਾਰ ਅਠਾਰਾਂ ਦੇ ਆਈ ਏ ਐਸ ਅਫਸਰ ਅੰਕੁਰਜੀਤ ਸਿੰਘ ਨੇ ਅੱਜ ਸ਼ਹੀਦ ਭਗਤ ਸਿੰਘ ਨਗਰ ਵਿਖੇ ਡਿਪਟੀ ਕਮਿਸ਼ਨਰ ਵਜੋਂ ਅਹੁਦਾ ਸੰਭਾਲਿਆ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ Nawanshahr ਦੋ ਹਜ਼ਾਰ ਅਠਾਰਾਂ ਬੈਚ ਦੇ ਆਈ ਏ ਐਸ ਅਫਸਰ ਅੰਕੁਰਜੀਤ ਸਿੰਘ ਨੇ ਅੱਜ ਸ਼ਹੀਦ ਭਗਤ ਸਿੰਘ ਨਗਰ ਵਿਖੇ ਡਿਪਟੀ ਕਮਿਸ਼ਨਰ ਵਜੋਂ ਅਹੁਦਾ ਸੰਭਾਲ ਲਿਆ ਹੈ। ਇਸ ਤੋਂ ਪਹਿਲਾਂ ਉਹ ਜਲੰਧਰ ਵਿਕਾਸ ਅਥਾਰਟੀ ਜੇ ਡੀ ਏ ਅਤੇ ਅੰਮ੍ਰਿਤਸਰ ਵਿਕਾਸ ਅਥਾਰਟੀ ਏ ਡੀ ਏ ਦੇ ਮੁੱਖ ਪ੍ਰਸ਼ਾਸਕ ਵਜੋਂ ਸੇਵਾਵਾਂ ਨਿਭਾ ਰਹੇ ਸਨ। ਇਸ ਤੋਂ ਇਲਾਵਾ ਉਹ ਵਧੀਕ deputy commissioner Pathankot, commissioner municipal corporation Pathankot ਅਤੇ ਪਟਿਆਲਾ ਜ਼ਿਲ੍ਹੇ ਵਿੱਚ ਐਸ ਡੀ ਐਮ ਦੁੱਧਨ ਸਾਧਾ ਤੇ ਪਾਤੜਾਂ ਵਜੋਂ ਵੀ ਬਿਹਤਰੀਨ ਸੇਵਾਵਾਂ ਨਿਭਾ ਚੁੱਕੇ ਹਨ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਸਲਾਮੇ ਛੱਤ ਕੰਧੇ ਛੱਤ ਬਾਹਰ ਬਾਜੋ ਛੱਤ। आप आपके निश्चय लिए हाजिर श्रीमान।
वहाँ से ज्वाइन ਕੀਤਾ।
ਅਹ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕੱਲ੍ਹ ਪੰਜਾਬ ਸਰਕਾਰ ਦੁਆਰਾ ਕੁਝ ਨਵੀਂ ਬਦਲੀਆਂ ਕੀਤੀਆਂ ਗਈਆਂ ਨੇ, ਕੁਝ ਆਫੀਸਰਸ ਨੂੰ ਨਵੇਂ ਅਹੁਦਿਆਂ ਤੇ ਦਿੱਤਾ ਗਿਆ ਹੈਗਾ, ਉਹਨਾਂ ਨੂੰ ਨਵੀਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਹੈਗੀਆਂ ਨੇ। ਇਸੇ ਲੜੀ ਦੇ ਵਿੱਚ ਮੈਂ, ਜੋ ਕਿ ਹੁਣ ਤੱਕ ਸੀ ਏ ਜੇ ਡੀ ਏ ਦੇ ਵਿੱਚ ਪੋਸਟਡ ਸੀਗੇ ਬਤੌਰ, ਹੁਣ ਮੈਨੂੰ ਜਿਹੜੀ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈਗੀ ਹੈ ਐਜ਼ ਡਿਪਟੀ ਕਮਿਸ਼ਨਰ ਸ਼ਹੀਦ ਭਗਤ ਸਿੰਘ ਨਗਰ, ਅਹ ਉਹਨਾਂ ਦੇ ਹਿਸਾਬ ਨਾਲ ਉਹਦੇ ਹੱਲ ਕਰਾਂਗੇ।
एक सर माइनिंग का सर, अवैध माइनिंग का बहुत सर ਨਵਾਂਸ਼ਹਿਰ ਚ ਹੈਗਾ, तो इसके लिए सर अपनी कई आए अधिकारी कोशिश कर रहे हैं कि ਤੁਸੀਂ ਸਰ उसके लिए ਕੀ ਹੋਏਗਾ ਸਰ?
ਅਹ ਦੇਖੋ ਜੀ, ਮਾਈਨਿੰਗ ਦੇ ਜਿਹੜੇ ਮਸਲੇ ਹੈਗੇ ਨੇ, ਹੁਣ ਅਸੀਂ ਇੱਥੇ ਮੈਂ ਜੁਆਇਨ ਕੀਤਾ ਹੈਗਾ, ਸੋ ਮੈਂ ਆਪਣੀ ਫੀਲਡ ਸਟਾਫ ਤੋਂ ਵੀ ਇਹਦੇ ਬਾਰੇ ਇਨਪੁਟ ਲਵਾਂਗਾ। ਮੈਂ ਚਾਹਾਂਗਾ ਕਿ ਮੀਡੀਆ ਵੀ ਮੈਨੂੰ ਇਹਦੇ ਵਿੱਚ ਅਸਿਸਟ ਕਰੇ, ਹੈਲਪ ਕਰੇ, ਕਿਉਂਕਿ ਮੀਡੀਆ ਹਰ ਵੇਲੇ ਗਰਾਊਂਡ ਤੇ ਹੁੰਦਾ ਹੈਗਾ, ਉਹਨਾਂ ਕੋਲ ਫਸਟ ਹੈਂਡ ਇਨਫੋਰਮੇਸ਼ਨ ਹੁੰਦੀ ਹੈਗੀ ਹੈ, ਜੋ ਸ਼ਾਇਦ ਕਈ ਵਾਰੀ ਦਫ਼ਤਰਾਂ ਦੇ ਵਿੱਚ ਬੈਠੇ ਆਫੀਸਰਸ ਕੋਲ ਵੀ ਨਹੀਂ ਹੁੰਦੀ ਹੈਗੀ, ਕਰਮਚਾਰੀਆਂ ਕੋਲ ਵੀ ਨਹੀਂ ਹੁੰਦੀ ਹੈਗੀ।
ਸਰ, ਨਸ਼ੇ ਦੇ ਬਾਰੇ ਕੀ ਮਸਲਾ ਨਸ਼ੇ ਦਾ।
ਇੱਕ ਮਿੰਟ ਯਾਰ, ਇੱਕ ਮਿੰਟ ਬੋਲੇ।
ਅ, ਨਸ਼ੇ ਦਾ ਜੀ ਸਾਨੂੰ ਪਤਾ ਹੈਗਾ ਕਿ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਨ ਦੇ ਲਈ ਅਸੀਂ ਇੱਕ ਮੁਹਿੰਮ ਚਲਾ ਰਹੇ ਹੈਗੇ ਹਾਂ ਬੜੇ ਵੱਡੇ ਪੱਧਰ ਤੇ। ਪਿਛਲੇ ਕੁਝ ਦਿਨਾਂ ਦੇ ਵਿੱਚ ਜੋ ਹੈਗੀ ਹੈ, ਅ, ਇਹਦੇ ਵਿੱਚ ਕਵਾਇਦ ਵੀ ਸ਼ੁਰੂ ਹੋਈ ਹੈਗੀ ਹੈ। ਅ, ਅੱਜ ਵੀ ਤੁਸੀਂ ਮੀਡੀਆ 'ਚ ਦੇਖ ਰਹੇ ਹੋਵੋਗੇ, ਨਿਊਜ਼ 'ਚ ਦੇਖ ਰਹੇ ਹੋਵੋਗੇ ਕਿ ਕਾਫੀ ਸਾਰੇ ਇਹੋ ਜਿਹੇ ਐਕਸ਼ਨ ਲਿੱਤੇ ਜਾ ਰਹੇ ਹੈਗੇ ਨੇ। ਸੋ ਉਹਨਾਂ ਲੜੀਆਂ ਦੇ ਵਿੱਚ ਹੀ ਅਸੀਂ ਵੀ ਤਿੰਨ ਜਿਹੜੀ ਧਾਰੀ ਆਪਣੀ ਸਟ੍ਰੈਟਜੀ ਹੈਗੀ ਹੈ ਕਿ ਆਪਾਂ ਐਨਫੋਰਸਮੈਂਟ ਕਰੀਏ ਤਾਂ ਕਿ ਨਸ਼ਾ ਵਿਕੇ ਨਾ, ਡੀ ਐਡਿਕਸ਼ਨ ਕਰੀਏ ਤਾਂ ਕਿ ਜਿਹੜੇ ਨਸ਼ਾ ਗ੍ਰਸਤ ਹੋ ਚੁੱਕੇ ਹੈਗੇ ਨੇ, ਉਹ ਵਾਪਸ ਸਹੀ ਰਾਹ ਤੇ ਕਿਵੇਂ ਆਉਣ ਤੇ ਪ੍ਰੀਵੈਂਸ਼ਨ ਜੋ ਸਭ ਤੋਂ ਜ਼ਰੂਰੀ ਹੈਗਾ, ਤਾਂ ਕਿ ਆਪਣੀ ਨਵੀਂ ਨਸਲ ਜੋ ਅਜੇ ਤੱਕ ਇਸ ਰੋਗ ਤੋਂ ਅਛੂਤ ਹੈਗੇ ਨੇ, ਉਹਨਾਂ ਨੂੰ ਇਸ ਤੋਂ ਅਸੀਂ ਦੂਰ ਹੀ ਰੱਖੀਏ ਤੇ ਉਹਨਾਂ ਨੂੰ ਤੰਦਰੁਸਤੀ ਵਾਲੇ ਪਾਸੇ ਲੈ ਕੇ ਜਾਈਏ, ਵਿੱਦਿਆ ਵਾਲੇ ਪਾਸੇ ਲੈ ਕੇ ਜਾਈਏ ਤੇ ਖੇਡਾਂ ਵਾਲੇ ਪਾਸੇ।
ਠੀਕ ਹੈ।